ਪਾਸੇ ਇਸੇ ਇਲਾਕੇ ਦਾ ਮਾਣ, ਇਸੇ ਇਲਾਕੇ ਦੀ ਸ਼ਾਨ, ਸ਼ੇਰਾ ਮੇਰੇ ਵੀਰੋ। ਆਂਦਾ ਹੋਇਆ ਉਧਰ ਸਰਦਾਰ ਧਰਮ ਸਿੰਘ ਜੀ ਡੇਅਰੀਆਂ ਵਾਲੇ ਦੁੱਲੀ ਵਾਲੀਆ ਵੱਡਾ ਭਰਾ ਪੁੱਜਿਆ ਹੋਇਆ ਹੈ। ਬਹੁਤ ਵੱਡਾ ਧੰਨਵਾਦ ਮੇਰੇ ਵੀਰੋ। ਆਓ ਸਾਹਮਣੇ ਕਬੱਡੀ ਪੈਂਦੀ ਹੈ ਮਾਲਵੇ ਦੇ ਵਿੱਚ ਮੇਰੇ ਵੀਰੋ, ਜਦੋਂ ਵੱਡੇ ਕਬੱਡੀ ਕੱਪਾਂ ਦੀ ਗੱਲ ਹੁੰਦੀ ਹੈ ਤੇ ਮੇਰੇ ਕਬੱਡੀਆਂ ਦੇ ਉੱਪਰ ਨੋਟਾਂ ਦੀ ਬਰਸਾਤ। ਲਓ ਫੇਰ ਨੌਜਵਾਨ ਇਸ ਸਮੇਂ ਦੋਨੋਂ ਪਾਸੇ ਸੁੱਖਾ ਤੇ ਦੂਜੇ ਕਮਲ ਜੰਗਪੁਰੀਆ। ਲਓ ਸਾਹਮਣੇ ਚੋਟੀ ਦਾ ਜੱਫਾ ਭਰਾ ਦਾ ਸਰਦਾਰ ਧਰਮ ਸਿੰਘ ਜੀ ਗਿੱਲ ਸਾਹਿਬ ਡੈਰੀਆਂ ਵਾਲੇ, ਬਹੁਤ ਵੱਡੇ ਆਦਰ ਸਤਿਕਾਰ ਬੋਲਣ ਦਾ ਮਾਣ ਭੇਜਿਆ, ਧੰਨਵਾਦ ਹੈ। ਆਏ ਨੌਜਵਾਨ, ਲਓ ਸਾਹਮਣੇ ਤੋਤਾ ਰੈਂਚ ਕਬੱਡੀ ਦਾ ਰਾਣੀ ਵਾਲਾ ਹੋ ਗਿਆ ਪੰਡ ਤੋਂ ਬਾਈ ਸੀ ਖਿੱਚ ਥੋੜਾ ਪਿੱਛੇ ਪਿੱਛੇ ਬੱਬੂ ਵੀਰਿਆ, ਥੋੜੇ ਥੋੜੇ ਪਿੱਛੇ।
ਸਰਪੰਚ ਸਾਹਿਬ ਜੀ, ਅੱਜ ਪਿੰਡ ਮਾਛੀਕੇ ਸਾਲਾਨਾ ਜੋੜ ਮੇਲੇ ਤੇ ਸ਼ਾਮਾਂ ਨੂੰ ਕਬੱਡੀ ਸ਼ੋਅ ਮੈਚ ਹੋਇਆ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਬਹੁਤ ਖੁਸ਼ੀ ਹੋਈ ਆ ਤੇ ਧੰਨਵਾਦ ਆ ਸਾਰੀ ਸੰਗਤ ਦਾ, ਬਾਹਰ ਵਾਲੇ ਬੱਚਿਆਂ ਸਹਿਯੋਗ ਨੇ ਸਹਿਯੋਗ ਦਿੱਤਾ, ਬਹੁਤ ਵਧੀਆ, ਬੜਾ ਸੋਹਣਾ। ਜਿਹੋ ਜਿਹੇ ਮੈਚ ਮੈਚ ਹਰ ਪਿੰਡਾਂ ਦੇ ਵਿੱਚ ਹੋਣ ਤੇ ਬੜੀ ਵਧੀਆ ਗੱਲ ਆ ਕਿ ਬੱਚੇ ਨਸ਼ੇ ਤੋਂ ਜਿਹੜੇ ਰਹਿਤ ਹੋਣਗੇ, ਦੇਖ ਕੇ ਤੇ ਆਪਦਾ ਅਗਾਂਹ ਕਬੱਡੀ ਦਾ ਮਾਣ ਵਧਾਉਣਗੇ।
ਸਮੁੱਚੇ ਨਗਰ ਦਾ ਸਹਿਯੋਗ ਰਿਹਾ ਜੀ?
ਹਾਂਜੀ, ਸਮੁੱਚੇ ਨਗਰ ਦਾ, ਸਾਰੀ ਸੰਗਤ ਦਾ, ਬਾਹਰਲੇ ਦੇਸ਼ਾਂ ਵਿਦੇਸ਼ਾਂ ਵਾਲੇ ਬੱਚਿਆਂ ਦਾ ਬਹੁਤ ਬਹੁਤ ਸਹਿਯੋਗ ਦਿੱਤਾ।
ਹਰੇਕ ਵਾਰੀ ਸਾਲਾਨਾ ਜੋੜ ਮੇਲਾ ਹੁੰਦਾ ਜੀ ਇਸ ਦਾ?
ਹਾਂਜੀ ਹਾਂਜੀ ਹਰੇਕ ਵਾਰੀ ਹੁੰਦਾ
ਕਿਹੜੀ ਕਿਹੜੀ ਤਰੀਕ ਨੂੰ ਹੁੰਦਾ ਜੀ
ਇਹ ਪਹਿਲੇ ਵੀਰਵਾਰ ਭਾਦੋਂ ਦੇ ਜੀ।
21 ਭਾਦਰੋਂ ਦੇ ਪਹਿਲੇ ਵੀਰ ਵੀਰ
ਹਾਂ ਪਹਿਲੇ ਵੀਰਵਾਰ।
ਜਿਹੜਾ ਮਰਜ਼ੀ ਵਾ ਤਰੀਕ
ਠੀਕ
ਜਿਹੜਾ ਵਾਰ ਮਰਜ਼ੀ ਆ ਜਾਏ।
ਤਰੀਕ ਜਿਹੜੀ ਮਰਜ਼ੀ ਆ ਜੇ
ਠੀਕ ਹੈ ਠੀਕ
ਭਾਦਰੋਂ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਇਹ ਸਾਲਾਨਾ ਜੋੜ ਮੇਲੇ ਹਰੇਕ ਸਾਡੇ ਪਿੰਡ ਕੇ ਹਰੇਕ ਵਾਰੀ ਬਾਬਾ ਖੜਕ ਹੁਸੈਨ ਦੀ ਯਾਦ ਵਿੱਚ ਮਨਾਇਆ ਜਾਂਦਾ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਹੀ ਉਤਸ਼ਾਹ ਨਾਲ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ, ਐਨ ਆਰ ਵੀਰ, ਫੌਜੀ ਵੀਰ, ਸਭ ਤੋਂ ਵੱਧ ਤੋਂ ਵੱਧ ਸੰਗਤਾਂ ਦਾ ਸਹਿਯੋਗ ਰਹਿੰਦਾ ਜੀ ਮੇਲੇ 'ਚ। ਹਰੇਕ ਪੱਖੋਂ ਪੂਰੀ ਮਦਦ ਕੀਤੀ ਜਾਂਦੀ ਹੈ ਜੀ।
ਠੀਕ ਹੈ ਜੀ।
ਇਸ ਕਰਕੇ ਅਸੀਂ ਵੱਧ ਤੋਂ ਵੱਧ ਟੀਮਾਂ ਖਿਡਾਉਣ ਦਾ ਯਤਨ ਕਰਦੇ ਹਾਂ, ਖਿਡਾਰੀਆਂ ਨੂੰ ਸਨਮਾਨਿਤ ਕਰਦੇ ਹਾਂ। ਤੇ ਚਲੋ ਆਉਣ ਵਾਲੇ ਸਮੇਂ 'ਚ ਜਿਹੜੇ ਬੱਚੇ ਆ ਉਹਨੂੰ ਇੱਧਰ ਜਾਣੀ ਕਿ ਉਹਦਾ ਉਹਨਾਂ ਦਾ ਧਿਆਨ ਲਵੇ ਵੀ ਜਾਣੀ ਕਿ ਵੀ ਇਹ ਕਬੱਡੀ ਖੇਡ ਵਿੱਚ ਵੀ ਕੋਈ ਸਾਡਾ ਲੈਵਲ ਹੈਗਾ।
ਹਾਂਜੀ, ਤੇ ਕੀ ਕੀ ਪ੍ਰੋਗਰਾਮ ਹੋਇਆ ਜੀ ਇਸ ਸਾਲਾਨਾ ਜੋੜ ਮੇਲੇ ਤੇ?
ਅੱਜ ਹੀ ਰਮੀ ਰੰਧਾਵਾ ਤੇ ਪ੍ਰਿੰਸ ਰੰਧਾਵਾ, ਉਹਨਾਂ ਬ੍ਰਦਰ ਨੇ ਪਹਿਲਾਂ ਅਖਾੜਾ ਲਾਇਆ ਜੀ।
ਠੀਕ ਹੈ ਜੀ
ਬਾਅਦ ਚ ਉਹਨਾਂ ਦੇ ਚਾਚਾ ਜੀ ਕੁਲਦੀਪ ਰੰਧਾਵਾ ਜੀ ਨੇ, ਉਹਨਾਂ ਨੇ ਆਪਣਾ ਸੱਭਿਆਚਾਰਕ ਮਨੋਰੰਜਨ ਕੀਤਾ ਜੀ, ਜਿਨ੍ਹਾਂ ਸੰਗਤਾਂ ਨੇ ਬਹੁਤ ਲਗਾਵ ਲਾ ਕੇ ਸੁਣਿਆ ਜੀ।
ਹਾਂਜੀ, ਸ਼ਾਮ ਨੂੰ ਕਬੱਡੀ ਸ਼ੋਅ ਮੈਚ ਹੋਇਆ ਜੀ?
ਹਾਂਜੀ, ਸ਼ਾਮ ਨੂੰ ਅਹ, ਸਾਢੇ ਤਕਰੀਬਨ ਸਾਢੇ ਕੁ ਪੰਜ ਵਜੇ ਕਬੱਡੀ ਸ਼ੋਅ ਮੈਚ ਹੋਏ ਆ।
ਹਾਂਜੀ।
ਪਹਿਲਾਂ ਬੱਚਿਆਂ ਦਾ ਸ਼ੋਅ ਮੈਚ ਕਰਵਾਇਆ ਗਿਆ ਕਿ ਬੱਚਿਆਂ ਨੂੰ ਜਿਹੜੇ ਆ ਉਹ ਖੇਡਾਂ ਵੱਲ ਉਤਸ਼ਾਹ- ਉਤਸ਼ਾਹਿਤ ਹੋਣ ਵੀ ਨਸ਼ਿਆਂ ਤੋਂ ਦੂਰ ਰਹਿਣ।
ਹਾਂਜੀ।
ਬੱਚਿਆਂ ਦਾ ਬਾਅਦ ਵਿੱਚ ਵੱਡੀਆਂ ਟੀਮਾਂ ਦੇ ਮੈਚ ਕਰਵਾਏ ਗਏ ਜੀ
ਇਹ ਮੈਸੇਜ ਕੀ ਦੇਣਾ ਚਾਹੋਗੇ ਜੀ?
ਮੈਸੇਜ ਨੂੰ ਹਰੇਕ ਪਿੰਡ 'ਚ ਸੱਭਿਆਚਾਰਕ ਮੇਲੇ ਹੋਣੇ ਚਾਹੀਦੇ ਆ, ਸੱਭਿਆਚਾਰਕ ਭਾਈ ਸਾਂਝ, ਭਾਈਚਾਰਕ ਸਾਂਝ ਬਣੀ ਰਹਿਣੀ ਚਾਹੀਦੀ ਆ।
ਠੀਕ ਹੈ।
ਤੇ ਬਸ ਇਹੋ ਹੀ ਆ ਜੀ, ਵੱਧ ਤੋਂ ਵੱਧ ਸੰਗਤਾਂ ਨੂੰ ਰਲ ਮਿਲ ਕੇ ਸਹਿਯੋਗ ਕਰਕੇ ਕੱਲ ਕੱਲਾ ਬੰਦਾ ਮੇਲਾ ਨਹੀਂ ਕਰਵਾ ਸਕਦਾ, ਸਾਰੀ ਸੰਗਤਾਂ ਨੂੰ ਸਹਿਯੋਗ ਦੇਣ ਦੀ ਲੋੜ ਆ ਜੀ।
ਧੰਨਵਾਦ ਬਾਈ ਜੀ, ਧੰਨਵਾਦ ਜੀ।
ਕਰਨੈਲ ਸਿੰਘ, ਪਿੰਡ ਮਾਛੀਕੇ ਵੀ ਮੈਂ ਨਾ ਸਾਰੇ ਵੀਰਾਂ ਭਰਾਵਾਂ ਵੀ ਪਿੰਡ ਵਾਲਿਆਂ ਨੂੰ ਕਹਿਣਾ ਵੀ ਆਪਣੇ ਸਾਰਿਆਂ ਮੁੰਡਿਆਂ ਨੂੰ ਕਬੱਡੀ ਖਿਡਾਓ।
ਹਾਂਜੀ।
ਵੀ ਜਿਵੇਂ ਮੈਂ ਨਾ ਮੇਰਾ ਮੁੰਡਾ ਵੀ ਖੇਡੇ, ਮੈਂ ਸਾਰੇ ਖੇਡਣੇ ਕਬੱਡੀ ਵਾਲੇ ਮੁੰਡੇ ਚਾਹੁੰਦਾ ਤੇ ਸਾਡੇ ਪਿੰਡ ਦੀ ਟੀਮ ਬਣਾਈ ਜਾਵੇ ਵਧੀਆ ਵਧੀਆ, ਪਾਸੋਂ ਮੁੰਡੇ ਨਾ ਸੱਦਣ ਪੈਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਪੂ ਜੀ, ਇੱਕ ਬੜੀ ਵਧੀਆ ਤੁਸੀਂ ਗੱਲ ਕੀਤੀ। ਮੱਝ ਦੇ ਵਿੱਚ ਅਸੀਂ ਨਾ ਅਕਸਰ ਜਾਂਦੇ ਰਹਿੰਦੇ ਹਾਂ। ਹਰੇਕ ਪਿੰਡ 'ਚੋਂ ਇੱਕ ਇੱਕ ਦੋ ਦੋ ਕਬੱਡੀ ਖਿਡਾਰੀ ਹੈਗੇ ਆ, ਪਹਿਲਵਾਨ ਹੈਗੇ ਆ। ਇਹ ਆਪਣੇ ਇਲਾਕੇ 'ਚ ਬਹੁਤ ਵੱਡੀ ਘਾਟ ਹੈ ਵੀ ਆਪਣੇ ਪਿੰਡਾਂ ਦੇ ਵਿੱਚ ਪਤਾ ਨਹੀਂ ਆਪਣਾ ਸਭ ਸ- ਪਾਸੇ ਸੱਦਣੇ ਪੈਂਦੇ ਹਾਂ।
ਪਿੰਡੋਂ ਪਾਸੋਂ ਸੱਦਣੇ ਪੈਂਦੇ ਆ।
ਉਧਰ ਮਾਝੇ ਸਾਈਡ ਤੇ, ਦੁੱਬਲੇ ਵਾਲੀ ਸਾਈਡ ਤੇ, ਕੋਟ ਬੁੱਢੇ ਵਾਲੀ ਸਾਈਡ ਤੇ, ਤੂੰ ਤੇ ਸਾਰੇ ਬੰਗਾਲੇ ਬਹੁਤ ਵੱਡੇ ਵੱਡੇ ਨਾਮੀ ਖਿਡਾਰੀ ਹੈ।
ਨਵੀਂ ਇਹ
ਜੀ ਸਾਡਾ ਬੇ- ਅਹ ਬੱਚਾ ਆ ਜਿਹੜਾ ਸੁਖਮਨ, ਉਹ ਸਾਡਾ ਹੀ ਬੱਚਾ ਹੈ ਇੱਥੋਂ ਤੇ ਚਾਚਾ ਜੀ ਦਾ ਬੇਟਾ ਹੈ।
ਮੰਨਾ
ਠੀਕ ਅੱਛਾ।
ਮੰਨਾ।
ਨਵਾਂ ਲੱਗਾ ਹਰਕਾ
ਮੰਨਾ ਸਾਡਾ ਭਰਾ ਆ ਤੇ
ਅੱਛਾ।
ਨਵਾਂ
ਸਾਡੇ ਚਾਚਾ ਜੀ ਦਾ ਬੇਟਾ ਹੈ। ਉਹ ਨਾ ਕਰੂਗਾ ਮਾਛੀਆਂ ਦਾ ਨਾ ਕਰੂ
ਮਾਸ਼ੀ ਗਿਆ
ਠੀਕ
ਨੰਬਰ 1 ਚ।
ਵੰਨ ਚ
ਹਾਂ।
ਠੀਕ।
ਚੰਗਾ ਫੜਦਾ ਪਰ ਹਾਲੇ ਹੌਲਾ ਹੈ।
ਆ ਪੂਰਾ
ਨਾਂ ਕੀ ਸੀ ਬਾਪੂ ਜੀ ਆਪਣਾ?
ਮੇਰਾ ਨਾਂ ਕਰਨੈਲ ਸਿੰਘ।
ਕਰਨੈਲ ਸਿੰਘ ਕਰਨੈਲ ਸਿੰਘ।
ਸਾਢੇ 34 ਪੁਆਇੰਟ ਨੇ ਖੀਰਾਂ ਵਾਲੀ ਦੇ, 43 ਪੁਆਇੰਟ ਨੇ ਚੋਲਾ ਸਾਹਿਬ ਦੀ ਟੀਮ ਦੇ। ਸਾਢੇ 34 ਖੀਰਾਵਾਲ, 43 ਪੁਆਇੰਟ ਚੋਲਾ ਸਾਹਿਬ। ਇਸ ਮੈਚ ਦੇ ਵਿੱਚ ਚੋਲਾ ਸਾਹਿਬ ਦੀ ਟੀਮ ਬਾਜੀ ਮਾਰ ਗਈ ਮੇਰੇ ਵੀਰੋ। ਸ਼ੋਅ ਮੈਚ ਵੱਡਾ ਖੇਡਿਆ ਗਿਆ ਹੈ। ਸੋ ਬਹੁਤ ਧੰਨਵਾਦ ਆ ਵੀ ਮੰਨਿਆ ਹੁਣ ਤੇਰਾ ਸਨਮਾਨ। ਦਾ ਸਾਲਾਨਾ ਜੋੜ ਮੇਲਾ ਅੱਜ ਮਾਛੀਆਂ ਦੀ ਧਰਤੀ ਤੇ ਹੋਇਆ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਸਾਰੇ ਵੀਰਾਂ ਦਾ ਧੰਨਵਾਦ। ਪੰਜਾਬ ਲਾਈਵ ਨੰਬਰ 1 ਦੀ ਸਮੁੱਚੀ ਟੀਮ ਦਾ, ਹਰਨੇਕ ਸਿੰਘ ਜੀ ਭੁੱਲਰ ਸਾਹਿਬ, Sadi Dharti Sade Lok, ਬ੍ਰਦਰ ਸਾਊਂਡ ਸਰਵਿਸ, ਬਹੁਤ ਧੰਨਵਾਦ ਸਾਰਿਆਂ ਦਾ। ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।